अच्छा ਬਹੁਤ ਚੰਗਾ ਘੋੜਾ ਬਹੁਤ ਚੰਗੀ ਬਰੀਡ ਕਰ ਰਿਹਾ ਘੋੜਾ ਸੱਜਣੋ ਬਹੁਤ ਚੰਗੇ ਬੱਚੇ ਆ ਰਹੇ ਨੇ ਇਹਦੇ ਮਾਰਵਾੜੀ ਘੋੜੀਆਂ ਤੇ ਵੀ ਬੱਚੇ ਨੌਕਰੇ ਆ ਰਹੇ ਨੇ ਤੇ ਚੰਬੀਆਂ ਤੇ ਵੀ ਲਾਜਵਾਬ ਬੱਚੇ ਆ ਰਹੇ ਨੇ ਬਿਊਟੀ ਬਹੁਤ ਚੰਗੀ ਆ ਰਹੀ ਆ ਬੱਚਿਆਂ ਦੀ ਤੇ ਸਟੱਡ ਸਰਵਸੇ ਦੀ ਚੱਲ ਰਹੀ ਆ ਤੇ ਘੋੜੀਆਂ ਤੋਂ ਮੇਟ ਹੋ ਰਹੀਆਂ ਨੇ ਜਿਹੜਾ ਕੋਈ ਸੱਜਣ ਆਪਣੇ ਘਰੇ ਇੱਕ ਸੋਹਣਾ ਜਿਹਾ ਬੂਟਾ ਲਾਉਣਾ ਚਾਹੁੰਦਾ ਇਸ ਘੋੜੇ ਤੋਂ ਘੋੜੀ ਮੇਟ ਕਰਾ ਸਕਦੇ ਹੋ ਘੋੜੇ ਦੀ ਗੱਲਬਾਤ ਕਰਦੇ ਆਪਾਂ ਤੁਹਾਨੂੰ ਇਹਦੀ ਜਾਣਕਾਰੀ ਸਾਂਝੀ ਕਰਦੇ ਆਂ ਕਿੱਥੇ ਖੜਾਗਾ ਕਿਹੜਾ ਘੋੜਾ ਇਹ ਤੇ ਇਹਦੀਆਂ ਸਾਰੀ ਡਿਟੇਲ ਆਪਾਂ ਤੁਹਾਨੂੰ ਸਾਂਝੀ ਕਰਾਂਗੇ ਕੱਲੀ-ਕੱਲੀ ਤੇ ਘੋੜੇ ਦੀ ਤੁਸੀਂ ਬੰਤਰ ਬਾਡੀ ਚੈੱਕ ਕਰੋ ਤੁਸੀਂ ਲੰਬਾਈ ਲੰਬੂਈ ਚੈੱਕ ਕਰੋ ਲੈਂਥ ਫੇਸ ਸੁੰਭ ਵਗੈਰਾ ਕਿੰਨੇ ਮਜ਼ਬੂਤ ਤੇ ਕਿੰਨਾ ਬਾਡੀਦਾਰ ਲੰਬਾ ਲੰਜਾ ਘੋੜਾਗਾ ਕੰਨ ਕਨੋਤੀ ਦਾ ਬਹੁਤ ਸ਼ਕੀਨ ਆ ਇਹਦੇ ਬੱਚੇ ਆ ਰਹੇ ਨੇ ਬਹੁਤ ਚੰਗੇ ਚੰਗੇ ਬੱਚੇ ਆ ਰਹੇ ਨੇ ਆ ਤੁਸੀਂ ਨਾਲ ਫੋਟੋਆਂ ਦੇਖ ਰਹੇ ਹੋ ਬੱਚਿਆਂ ਦੀਆਂ ਜਿਹੜੀ ਵੱਡੀ ਗੱਲ ਆ ਨਾ ਮਾਰਵਾੜੀ ਘੋੜੀਆਂ ਦੇ ਉੱਪਰ ਵੀ ਨੋਕਰੇ ਬੱਚੇ ਆ ਰਹੇ ਨੇ ਆ ਤੁਸੀਂ ਸਾਰੀਆਂ ਫੋਟੋਆਂ ਦੇਖੋ ਇਹਦੇ ਵਿੱਚ ਅੱਗੇ ਇੱਕ ਫੋਟੋ ਆਊਗੀ ਉਹਦੇ ਵਿੱਚ ਮਾਰਵਾੜੀ ਘੋੜੀ ਨੇ ਨੋਕਰਾ ਬੱਚਾ ਦਿੱਤਾ ਹੋਇਆ ਜਮਾਂ ਐਨ ਓਕੇ ਆ ਬਾਕੀ ਤੁਸੀਂ ਆ ਬੱਚੇ ਦੇਖੀ ਚੱਲੋ ਬਹੁਤ ਸੋਹਣੇ ਕੰਨ ਕਨੋਤੀ ਆ ਬਹੁਤ ਸੋਹਣੀ ਬੱਚਿਆਂ ਦੀ ਬਾਡੀ ਆ ਤਾਉਣ ਹਿੱਕ ਅਤੇ ਮੂੰਹ ਮਾ ਬਹੁਤ ਸੋਹਣਾ ਬੱਚੇ ਬਰੀਡ ਕਰ ਰਿਆ ਹੈ ਘੋੜਾ ਜੇ ਕਿਸੇ ਮਿੱਤਰ ਪਿਆਰੇ ਨੇ ਇਸ ਘੋੜੇ ਤੋਂ ਸਟੱਡ ਸਰਵਿਸ ਲੈਣੀ ਆ ਆਪਣੇ ਘਰੇ ਇੱਕ ਸੋਹਣਾ ਜਾਂ ਚਿੱਟਾ ਬੂਟਾ ਲਾਉਣਾ ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਨੰਬਰ ਸਕਰੀਨ ਤੇ ਦਿੱਤਾ ਹੋਇਆ ਬਾਈ ਦਾ ਰੋਸ਼ਨ ਸ਼ਰਮਾ ਤੇ ਪ੍ਰਵੀਨ ਸ਼ਰਮਾ ਦਾ ਮਿੱਤਰੋ ਘੋੜਾ ਇਹ ਬਾਦਸ਼ਾਹ ਘੋੜਾਗਾ ਚਾਰ ਬਾਰ ਇਹ ਇਸ ਘੋੜੇ ਨੇ ਸ਼ੋਹ ਜਿੱਤਿਆ ਹੋਇਆ ਹੈ ਚੈਂਪੀਅਨ ਰਿਹਾ ਹੋਇਆਗਾ ਤੇ ਇਹਦੀ 67+ ਹਾਈਟ ਆ ਡੋਡਾਂ ਵਾਲੇ ਪ੍ਰਿੰਸ ਘੋੜੇ ਦਾ ਇਹ ਬੱਚਾਗਾ ਸਪੋਰਟਲੈਸਾ ਘੋੜਾ ਸਪੋਰਟਲੈਸੀ ਅੱਗੇ ਬੱਚੇ ਪੈਦਾ ਕਰ